ਸਾਨੂੰ ਸਾਬਕਾ ਸੈਨਿਕਾਂ ਨੂੰ ਜਾਂ ਸੈਨਿਕਾਂ ਨੂੰ ਪੁੱਛੋ ਵੀ ਤਿਰੰਗੇ ਦਾ ਮੁੱਲ ਕੀ ਆ, ਜਾਂ ਉਹਨਾਂ ਸ਼ਹੀਦਾਂ ਨੂੰ ਪੁੱਛੋ ਜਿਨ੍ਹਾਂ ਦੇ, ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪੁੱਤ ਇਸ ਤਿਰੰਗੇ 'ਚ ਲਿਪਟ ਕੇ ਆਉਂਦੇ ਨੇ ਜਾਂ ਇਸ ਤਿਰੰਗੇ ਲਈ ਆਪਣੀ ਜਾਨ ਦੇਸ਼ ਲਈ ਦੇ ਚੁੱਕੇ ਨੇ। ਇਹ SSP ਬਟਾਲਾ ਤੇ ਪੁਲਿਸ ਪ੍ਰਸ਼ਾਸਨ ਬਟਾਲਾ ਨੂੰ ਸਾਡੇ ਸਾਬਕਾ ਸੈਨਿਕਾਂ ਵੱਲੋਂ ਚੇਤਾਵਨੀ ਆ ਕਿ ਜੇਕਰ ਨੌਂ ਤਰੀਕ ਤੱਕ ਕੋਈ ਇਨਸਾਫ ਨਾ ਹੋਇਆ ਤੇ ਅਸੀਂ ਵੱਧ ਚੜ੍ਹ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਉੱਥੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਪ੍ਰਧਾਨ ਗੁਰਦੀਪ ਸਿੰਘ ਢਾਂਡਾ, ਜੋ ਬਟਾਲਾ ਵਿਖੇ ਤਿਰੰਗੇ ਦਾ ਅਪਮਾਨ ਕੀਤਾ ਗਿਆ ਆ, ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਵੱਲੋਂ ਪੁਆਇੰਟ ਚੁੱਕਿਆ ਗਿਆ ਸੀ, ਪਰ ਉਹ ਸੁੱਤੇ ਹੋਏ ਪ੍ਰਸ਼ਾਸਨ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਅਸੀਂ ਸਾਬਕਾ ਸੈਨਿਕ ਹਾਂ, ਅਸੀਂ ਦੇਸ਼ ਦੀ ਰਾਖੀ ਲਈ ਆਪਣਾ ਸਮਾਂ ਦਿੱਤਾ, ਆਪਣੀ ਜ਼ਿੰਦਗੀ ਦਿੱਤੀ, ਆਪਣੀ ਜਵਾਨੀ ਗਾਲੀ। ਇਸ ਝੰਡੇ ਲਈ ਅਸੀਂ ਸਰਹੱਦਾਂ 'ਤੇ ਆਪਣੇ ਆਪਣੇ ਸਾਥੀਆਂ ਦੀਆਂ ਸ਼ਹੀਦੀਆਂ ਵੇਖੀਆਂ, ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਗਵਾਇਆ ਕਿ ਸਾਡਾ ਝੰਡਾ ਉੱਚਾ ਰਵੇ। ਸਾਡਾ ਝੰਡਾ ਅਸੀਂ ਪਾਕਿਸਤਾਨ ਚਾਈਨਾ ਦੇ ਅੱਗੇ ਝੁਕਣ ਨੂੰ ਤਿਆਰ ਨਹੀਂ ਹੋਏ, ਪਰ ਸਾਡੇ ਦੇਸ਼ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ, ਸਾਡੇ ਨਾਲ ਲਈ ਪ੍ਰਸ਼ਾਸਨ ਦੇ ਸਾਹਮਣੇ ਤਿਰੰਗੇ ਦੀ ਅਪਮਾਨ ਹੋ ਜਾਵੇ ਤੇ ਉਸ ਤਿਰੰਗੇ ਦੇ ਅਪਮਾਨ ਦਾ ਇਨਸਾਫ ਮੰਗਣ ਲਈ ਸਾਨੂੰ ਭੁੱਖ ਹੜਤਾਲ 'ਤੇ ਬੈਠਣਾ ਪਵੇ। ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਦੇ ਪ੍ਰਧਾਨ ਰਮੇਸ਼ ਬਹਿਲ ਜੀ ਹਫ਼ਤਾ ਇੱਕ ਬੈਠੇ ਰਹੇ ਵੀ ਤਿਰੰਗੇ ਦੇ ਅਪਮਾਨ ਜਿਨ੍ਹਾਂ ਨੇ ਕੀਤਾ ਆ ਉਹਨਾਂ ਨੂੰ ਸਜ਼ਾ ਦਿੱਤੀਆਂ ਜਾਣ, ਪਰ ਬਟਾਲਾ ਪੁਲਿਸ ਪ੍ਰਸ਼ਾਸਨ, ਬਟਾਲਾ SSP ਦੇ ਕੰਨਾਂ 'ਤੇ ਜੂੰ ਨਾ ਸਰਕੇ। ਉਹਦੇ ਕਰਕੇ ਜੋ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਨੇ ਇੱਕ ਪ੍ਰੋਗਰਾਮ ਲਿਖਿਆ ਆ ਕਿ ਜੇ ਦਸ ਤਰੀਕ ਤੱਕ ਇਸ ਝੰਡੇ ਦੇ ਅਪਮਾਨ ਕਰਨ ਵਾਲਿਆਂ ਨੂੰ ਸਜ਼ਾ ਨਾ ਦਿੱਤੀ ਗਈ, ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਤੇ ਅਸੀਂ ਸਾਬਕਾ ਸੈਨਿਕ ਜਿਨ੍ਹਾਂ ਦੀ ਜਾਨ ਤੇ ਸ਼ਾਨ ਹੀ ਤਿਰੰਗਾ ਆ, ਅਸੀਂ ਉਹ ਸਾਰੇ ਸਾਬਕਾ ਸੈਨਿਕ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਯੁਕਤ ਮੋਰਚਾ ਸਾਬਕਾ ਸੈਨਿਕਾਂ ਨਾਲ ਗੱਲ ਕਰਕੇ ਇਸ ਨੂੰ ਵੱਡੇ ਲੈਵਲ ਤੇ ਇਸ ਲੜਾਈ ਨੂੰ ਲੜਾਂਗੇ ਅਤੇ ਰਮੇਸ਼ ਬਹਿਲ ਜੀ ਦੇ ਸੱਦੇ ਨੂੰ ਅਸੀਂ ਪ੍ਰਵਾਨ ਕਰਦੇ ਹਾਂ ਤੇ ਉਹਨਾਂ ਨੂੰ ਅਸੀਂ ਆਪਣੀ ਸਾਬਕਾ ਸੈਨਿਕਾਂ ਵੱਲੋਂ ਪੂਰੀ ਹਮਾਇਤ ਦਿੰਦੇ ਹਾਂ। ਜੇ ਦਸ ਤਰੀਕ ਤੱਕ ਜੇ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਬਟਾਲਾ SSP ਧਰਨੇ ਦੇ ਵਿੱਚ ਸਾਡੀ ਸਾਬਕਾ ਸੈਨਿਕਾਂ ਦੀਆਂ ਟੀਮਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਉੱਥੇ ਪਹੁੰਚਣਗੀਆਂ ਤੇ ਉਹਨਾਂ ਦਾ ਘਿਰਾਓ ਕੀਤਾ ਜਾਏਗਾ।
ਤਾਂ ਪ੍ਰਧਾਨ ਜੀ, ਜੇਕਰ ਦੇਖਿਆ ਜਾਵੇ ਤਿਰੰਗੇ ਦਾ ਇੱਕ ਪਾਸੇ ਅਪਮਾਨ ਹੁੰਦਾ, ਦੂਜੇ ਪਾਸੇ ਪੰਜਾਬ ਪ੍ਰਧਾਨ ਜਿਹੜੇ ਆਵਾਜ਼ ਚੁੱਕਦੇ ਨੇ ਉਹਨਾਂ ਦੇ ਉੱਪਰ ਹੀ ਜਿਹੜਾ ਜਾਨਲੇਵਾ ਹਮਲਾ ਹੋ ਜਾਂਦਾ, ਕਿ ਹਮਲੇ ਨੂੰ ਕਿਵੇਂ ਦੇਖਦੇ ਹੋ?
ਇਹ ਬਹੁਤ ਮੰਦਭਾਗੀ ਘਟਨਾ ਆ। ਇਹ ਸਾਡਾ ਪ੍ਰਸ਼ਾਸਨ ਤੇ ਸਾਡੇ ਸਿਆਸਤਦਾਨ, ਇਹਨਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਜਿਹਦੇ ਤਿਰੰਗੇ ਦੇ ਥੱਲੇ ਅਸੀਂ ਬੈਠੇ ਹਾਂ ਉਹ ਤਿਰੰਗੇ ਦੀ ਆਨ ਤੇ ਸ਼ਾਨ ਕੀ ਆ।
ਸਹੀ ਕਿਸੇ ਨੇ ਬੋਲਿਆ ਸੀ ਕਿ ਇਹਨਾਂ ਰਾਜਨੀਤੀ ਵਾਲਿਆਂ ਨੂੰ ਪੰਜ ਪੰਜ ਸਾਲ ਆਰਮੀ 'ਚ ਸਰਵਿਸ ਕਰਾਓ ਤੇ ਇਹਨਾਂ ਨੂੰ ਪਤਾ ਲੱਗੇ ਕਿ ਤਿਰੰਗੇ ਦੀ ਸ਼ਾਨ ਕੀ ਆ ਤੇ ਤਿਰੰਗੇ ਦੀ ਆਣ ਤਿਰੰਗੇ ਦੀ ਆਣ ਕੀ ਆ। ਇਹ ਸਾਨੂੰ ਸਾਬਕਾ ਸੈਨਿਕਾਂ ਨੂੰ ਜਾਂ ਸੈਨਿਕਾਂ ਨੂੰ ਪੁੱਛੋ ਵੀ ਤਿਰੰਗੇ ਦਾ ਮੁੱਲ ਕੀ ਆ, ਜਾਂ ਉਹਨਾਂ ਸ਼ਹੀਦਾਂ ਨੂੰ ਪੁੱਛੋ ਜਿਨ੍ਹਾਂ ਦੇ, ਉਹਨਾਂ ਪਰਿਵਾਰਾਂ ਨੂੰ ਪੁੱਛੋ ਜਿਨ੍ਹਾਂ ਦੇ ਜਵਾਨ ਪੁੱਤ ਇਸ ਤਿਰੰਗੇ 'ਚ ਲਿਪਟ ਕੇ ਆਉਂਦੇ ਨੇ ਜਾਂ ਇਸ ਤਿਰੰਗੇ ਲਈ ਆਪਣੀ ਜਾਨ ਦੇਸ਼ ਲਈ ਦੇ ਚੁੱਕੇ ਨੇ। ਇਹ SSP ਬਟਾਲਾ ਤੇ ਪੁਲਿਸ ਪ੍ਰਸ਼ਾਸਨ ਬਟਾਲਾ ਨੂੰ ਸਾਡੇ ਸਾਬਕਾ ਸੈਨਿਕਾਂ ਵੱਲੋਂ ਚੇਤਾਵਨੀ ਆ ਕਿ ਜੇਕਰ ਨੌਂ ਤਰੀਕ ਤੱਕ ਕੋਈ ਇਨਸਾਫ ਨਾ ਹੋਇਆ ਤੇ ਅਸੀਂ ਵੱਧ ਚੜ੍ਹ ਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਉੱਥੇ ਪਹੁੰਚਾਂਗੇ।